ਜਿਹੜੀ ਇਹਨੇ ਜੱਗੋਂ ਤੇਰਵੀਂ ਕੀਤੀ ਹੈ, ਇਸੇ ਕਰਕੇ ਹੀ ਲੋਕ ਧੀਆਂ ਜੰਮਣ ਤੋਂ ਡਰਦੇ ਆ। ਅਦਰਵਾਈਜ਼ ਕੋਈ ਧੀਆਂ ਨਾਲ ਕੋਈ ਫਰਕ ਨਹੀਂ ਕਰਦਾ, ਧੀਆਂ ਤਾਂ ਜੱਗ ਦੀ ਜਨਨੀ ਹੈ। ਪਰ ਜੇ ਧੀਆਂ ਇਸ ਤਰ੍ਹਾਂ ਕਰਨਗੀਆਂ ਤਾਂ ਫਿਰ ਕਿਵੇਂ ਆਉਣ ਵਾਲੇ ਸਮਾਜ ਨੂੰ ਸੇਧ ਮਿਲੇਗੀ ਕਿ ਅਸੀਂ ਧੀਆਂ ਨੂੰ ਪੁੱਤਰਾਂ ਦੇ ਬਰਾਬਰ ਪਿਆਰ ਕਰੀਏ, ਤੇ ਕਿਵੇਂ ਉਹਨਾਂ ਨੂੰ ਸਹੁਰੇ ਪਰਿਵਾਰ ਦੇ ਵਿੱਚ ਲੋਕੀ ਨੂੰਹਾਂ ਨੂੰ ਧੀਆਂ ਨਹੀਂ ਪੁੱਤ ਬਣਾ ਕੇ ਰੱਖਣਗੇ। ਇਹ ਉਹਨੇ ਬਹੁਤ ਵੱਡਾ ਇਸ ਪਰਿਵਾਰ ਨਾਲ ਤਾਂ ਜੱਗੋ ਤੇਰਵੀਂ ਕੀਤੀ ਕੀਤੀ ਹੈ, ਸਮਾਜ ਦੀ ਵੀ ਪਿੱਠ 'ਚ ਉਹਨੇ ਛੁਰਾ ਖੋਭਿਆ।
ਜਦੋਂ ਅਜਿਹੀਆਂ ਦੇ ਘਰ ਵਾਲਿਆਂ ਨਾਲ ਇਦਾਂ ਹੋਊਗਾ, ਭਰਾ ਨਾਲ ਇਦਾਂ ਹੋਊਗਾ, ਤਾਂ ਇਹਨਾਂ ਨੂੰ ਅਕਲ ਆਵੇ।
ਹਾਂ, ਕਿ ਅਕਲ ਮੈਂ ਹੁਣ ਕੀ ਕਵਾਂ ਕਿ ਜੇ ਜਿਹੜਾ ਇਹਨੇ ਕਾਰਾ ਕੀਤਾ ਉਹਦੇ ਨਾਲ ਤਾਂ ਮਤਲਬ ਸਾਰਾ ਸਮਾਜ ਸ਼ਰਮਿੰਦਾ ਹੋਇਆ। ਇੰਨੀ ਸ਼ਰਮਿੰਦਗੀ ਸਮਾਜ ਨੂੰ ਝੱਲਣੀ, ਖਾਸ ਕਰਕੇ ਔਰਤ ਵਰਗ ਨੂੰ, ਹੈਨਾ। ਸੋ ਇਹ ਸਾਡੀ ਪੁਲਿਸ ਅੱਗੇ ਅੱਗੇ ਵੀ ਬੇਨਤੀ ਹੈ ਤੇ ਸਾਰੀਆਂ ਇਨਸਾਫ ਪਸੰਦ ਜਥੇਬੰਦੀਆਂ ਤੇ ਸਮਾਜ ਅੱਗੇ ਵੀ ਬੇਨਤੀ ਹੈ ਕਿ ਇਸ ਤਰ੍ਹਾਂ ਦੀਆਂ ਜਦੋਂ ਘਿਨਾਉਣੀਆਂ ਘਟਨਾਵਾਂ ਹੁੰਦੀਆਂ ਤਾਂ ਉਹਦੇ ਖਿਲਾਫ ਇੱਕ ਲੋਕ ਲਹਿਰ ਦੇ ਰੂਪ ਦੇ ਵਿੱਚ ਜਿਹੜਾ ਪੀੜਤ ਵਿਅਕਤੀ ਹੈ ਉਹਦੇ ਨਾਲ ਖੜ੍ਹ ਕੇ ਇਨਸਾਫ ਦਿਵਾਉਣ ਲਈ ਸੰਘਰਸ਼ ਕੀਤਾ ਜਾਵੇ। ਤੇ ਇਨਵੈਸਟੀਗੇਸ਼ਨ ਟੀਮ ਨੂੰ ਵੀ, ਪੁਲਿਸ ਨੂੰ ਵੀ ਸਾਡੀ ਇਹੀ ਬੇਨਤੀ ਹੈ ਕਿ ਇਨਵੈਸਟੀਗੇਸ਼ਨ ਬਿਲਕੁਲ ਫੇਅਰ ਹੋਣੀ ਚਾਹੀਦੀ ਹੈ, ਇੰਪਾਰਸ਼ੀਅਲ ਹੋਣੀ ਚਾਹੀਦੀ ਹੈ, ਕਿਸੇ ਕਿਸਮ ਦਾ ਇਹਦੇ 'ਚ ਪੋਲੀਟੀਕਲ ਜਿਹੜਾ ਹੈ ਉਹ ਇੰਟਰਫੀਰੈਂਸ ਨਹੀਂ ਹੋਣੀ ਚਾਹੀਦੀ, ਤਾਂ ਕਿ ਐਡਾ ਕਿਸੇ ਨੇ ਪਾਲ ਪਲੋਸ ਕੇ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ ਪੜ੍ਹਾਇਆ ਹੋਇਆ ਮੁੰਡਾ, ਬੀਬਾ ਮੁੰਡਾ, ਤੁਸੀਂ ਦੱਸੋ ਜਿਹਦਾ ਇੱਕ ਪੁੱਤ ਹੈ ਉਹ ਚਲਾ ਗਿਆ ਤੇ ਪਿੱਛੇ ਉਹਦਾ ਕੀ ਸਰਮਾਇਆ। ਪੱਚੀ ਕਿੱਲੇ ਅਸੀਂ ਕਹੀ ਜਾਂਦੇ, ਪੱਚੀ ਕਿੱਲੇ ਕਿਹਦੇ ਸੀ? ਉਹਦੇ ਸੀ।